ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਗੁਆਰੇਰੀ ਮਹੱਲਾ ਪੰਜਵਾ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਮੇਲੋ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਰਹਾਉ। ਕਈ ਜਨਮ ਸੈਲ ਗੇਰੇ ਕਰਿਆ, ਕਈ ਜਨਮ ਗਰਭ ਹੇਰੇ ਖਰਿਆ, ਕਈ ਜਨਮ ਸਾਖ ਕਰੇ ਉਪਾਇਆ, ਲੱਖ ਚੌਰਾਸੀ ਜੋਨੇ ਪ੍ਰਮਾਇਆ। ਸਾਧ ਸੰਗੇ ਭਇਓ ਜਨਮ ਪਰਾਪਤੇ, ਕਰ ਸੇਵਾ ਪਾਜੂ ਹਰੇ ਹਰੇ ਗੁਰਮਤੇ। ਤਿਆਗੇ ਮਾਨੁ ਝੂਠ ਅਭਿਮਾਨੁ, ਜੀਵਤ ਮਰੇ ਦਰਗਹ ਪਰਵਾਨੋ। ਜੋ ਕਿਛੁ ਹੁਆ ਸੋ ਤੁਝ ਤੇ ਹੋਗੋ, ਅਵਰ ਨ ਦੂਜਾ ਕਰਣੈ ਜੋਗੋ। ਤਾ ਮਿਲੀਐ ਜਾ ਲੈਹਿ ਮਿਲਾਏ, ਕਹੋ ਨਾਨਕ ਹਰੇ ਹਰੇ ਗੁਣ ਗਾਏ। ਗਉੜੀ ਗੁਆਰੇਰੀ ਮਹੱਲਾ ਪੰਜਵਾ। ਕਰਮ ਭੂਮਿ ਮਹਿ ਬੋਹੋ ਨਾਮ, ਪੂਰਨ ਹੋਏ ਤੁਮਾਰਾ ਕਾਮ। ਫਲ ਪਾਵ ਹੈ ਮਿਟੈ ਜਮ ਤਰਾਸ, ਨਿਤ ਗਾਵ ਹੈ ਹਰੇ ਹਰੇ ਗੁਣ ਜਾਸ।
ਹਰਿ ਹਰਿ ਨਾਮ ਅੰਤਰ ਉਰੇ ਧਾਰੇ, ਸੀਘਰ ਕਾਰਜੁ ਲੇਹੁ ਸਵਾਰੇ। ਰਹਾਉ। ਆਪਣੇ ਪ੍ਰਭ ਸਿਓ ਹੋ ਹੋ ਸਾਵਧਾਨ, ਤਾ ਤੂੰ ਦਰਗਹ ਪਾਵ ਮਾਨੁ। ਉਕਤਿ ਸਿਆਣਪ ਸਗਲੀ ਤਿਆਗੋ, ਸੰਤ ਜਨਾ ਕੀ ਚਰਣੀ ਲਾਗੋ। ਸਰਬ ਜੀਅ ਹਹਿ ਜਾ ਕੈ ਹਾਥੇ, ਕਦੇ ਨ ਵਿਛੁੜੈ ਸਭ ਕੈ ਸਾਥੇ। ਉਪਾਵ ਛੋਡੇ ਗਹੋ ਤਿਸ ਕੀ ਓਟ, ਨਿਮਖ ਮਾਹੇ ਹੋਵੈ ਤੇਰੀ ਛੋਟੇ। ਸਦਾ ਨਿਕਟ ਕਰੇ ਤਿਸਨੋ ਜਾਣੋ, ਪ੍ਰਭ ਕੀ ਆਗਿਆ ਸਤਿ ਕਰ ਮਾਨੋ। ਗੁਰ ਕੈ ਬਚਨ ਮਿਟਾਵ ਹੋ ਆਪ, ਹਰਿ ਹਰਿ ਨਾਮ ਨਾਨਕ ਜਪੇ ਜਾਪ। ਗੌੜੀ ਗੁਆਰੇਰੀ ਮਹੱਲਾ ਪੰਜਵਾ। ਗੁਰ ਕਾ ਬਚਨ ਸਦਾ ਅਬਿਨਾਸੀ, ਗੁਰ ਕੈ ਬਚਨ ਕੱਟੀ ਜਮ ਫਾਸੀ। ਗੁਰ ਕਾ ਬਚਨ ਜੀਅ ਕੈ ਸੰਗੇ, ਗੁਰ ਕੈ ਬਚਨ ਰਚੈ RAM ਕੈ ਰੰਗੇ। ਜੋ ਗੁਰ ਦੀਆ ਸੋ ਮਨ ਕੈ ਕਾਮੇ, ਸੰਤ ਕਾ ਕੀਆ ਸਤਿ ਕਰ ਮਾਨੇ। ਰਹਾਉ। ਗੁਰ ਕਾ ਬਚਨ ਅਟਲ ਅਛੇਦ, ਗੁਰ ਕੈ ਬਚਨ ਕੱਟੇ ਭ੍ਰਮ ਭੇਦ। ਗੁਰ ਕਾ ਬਚਨ ਕਤਹੁ ਨ ਜਾਏ, ਗੁਰ ਕੈ ਬਚਨ ਹਰਿ ਕੇ ਗੁਣ ਗਾਏ। ਗੁਰ ਕਾ ਬਚਨ ਜੀਅ ਕੈ ਸਾਥ, ਗੁਰ ਕਾ ਬਚਨ ਅਨਾਥ ਕੋ ਨਾਥ।
ਗੁਰ ਕੈ ਬਚਨ ਨਰਕ ਨ ਪਵੈ, ਗੁਰ ਕੈ ਬਚਨ ਰਸਨਾ ਅੰਮ੍ਰਿਤ ਰਵੈ। ਗੁਰ ਕਾ ਬਚਨ ਪ੍ਰਗਟ ਸੰਸਾਰੇ, ਗੁਰ ਕੈ ਬਚਨ ਨ ਆਵੈ ਹਾਰੇ। ਜੇ ਸੁ ਜਨ ਹੋਏ ਆਪੇ ਕਿਰਪਾਲ, ਨਾਨਕ ਸਤਿਗੁਰ ਸਦਾ ਦਇਆਲ। ਗੌੜੀ ਗੁਆਰੇਰੀ ਮਹੱਲਾ ਪੰਜਵਾ। ਜਿਨ ਕੀਤਾ ਮਾਟੀ ਤੇ ਰਤਨ ਗਰਭ ਮਹਿ ਰਾਖਿਆ, ਜਿਨ ਕਰ ਜਤਨ, ਜਿਨ ਦੀਨੀ ਸੋਭਾ ਵਡਿਆਈ, ਤਿਸੁ ਪ੍ਰਭ ਕਉ ਆਠ ਪਹਰ ਧਿਆਈ। ਰਮਈਆ ਰੇਨੁ ਸਾਧ ਜਨ ਪਾਵੋ, ਗੁਰ ਮਿਲੇ ਆਪਣਾ ਖਸਮ ਧਿਆਵਾ। ਰਹਾਉ। ਜਿਨ ਕੀਤਾ ਮੂੜ ਤੇ ਬਕਤਾ, ਜਿਨ ਕੀਤਾ ਬੇਸੁਰਤ ਤੇ ਸੁਰਤਾ, ਜਿਸ ਪ੍ਰਸਾਦ ਨਵੈ ਨਿਧਿ ਪਾਈ, ਸੋ ਪ੍ਰਭੂ ਮਨ ਤੇ ਬਿਸਰਤ ਨਾਹੀ। ਜਿਨ ਦੀਆ ਨਿਥਾਵੇ ਕਉ ਥਾਨ, ਜਿਨ ਦੀਆ ਨਿਮਾਨੇ ਕਉ ਮਾਨ, ਜਿਨ ਕੀਨੀ ਸਭ ਪੂਰਨ ਆਸਾ, ਸਿਮਰਉ ਦਿਨ ਰੈਨ ਸਾਸ ਗਿਰਾਸਾ। ਜਿਸ ਪ੍ਰਸਾਦ ਮਾਇਆ ਸਿਲਕ ਕਾਟੀ, ਗੁਰ ਪ੍ਰਸਾਦ ਅੰਮ੍ਰਿਤ ਬੇਖੁ ਖਾਟੀ। ਕਹੋ ਨਾਨਕ ਇਸ ਤੇ ਕਿਛੁ ਨਾਹੀ, ਰਾਖਨ ਹਾਰੇ ਕਉ ਸਾਲਾਹੀ।
ਗਉੜੀ ਗੁਆਰੇਰੀ ਮਹੱਲਾ ਪੰਜਵਾ। ਤਿਸ ਕੀ ਸਰਣ ਨਾਹੀ ਭਉ ਸੋਗ, ਉਸ ਤੇ ਬਾਹਰ ਕਛੂ ਨ ਹੋਗ। ਤਜੀ ਸਿਆਣਪ ਬਲ ਬੁੱਧ ਵਿਕਾਰ, ਦਾਸ ਆਪਣੇ ਕੀ ਰਾਖਨ ਹਾਰ। ਜਪੇ ਮਨ ਮੇਰੇ ਰਾਮ ਰਾਮ ਰੰਗੇ, ਕਰ ਬਾਹਰ ਤੇਰੇ ਸਦ ਸੰਗੇ। ਰਹਾਉ। ਤਿਸ ਕੀ ਟੇਕ ਮਨੈ ਮਹਿ ਰਾਖੋ, ਗੁਰ ਕਾ ਸ਼ਬਦ ਅੰਮ੍ਰਿਤ ਰਸ ਚਾਖੋ। ਅਵਰ ਜਤਨ ਕਹੋ ਕੌਣ ਕਾਜ, ਕਰ ਕਿਰਪਾ ਰਾਖੈ ਆਪ ਲਾਜ। ਕਿਆ ਮਾਨੁਖ ਕਹੋ ਕਿਆ ਜੋਰ, ਝੂਠਾ ਮਾਇਆ ਕਾ ਸਭ ਸੋਰ। ਕਰਨ ਕਰਾਵਨ ਹਾਰ ਸੁਆਮੀ, ਸਗਲ ਘਟਾ ਕੇ ਅੰਤਰ ਜਾਮੀ। ਸਰਬ ਸੁਖਾ ਸੁਖ ਸਾਚਾ ਏਹੋ, ਗੁਰ ਉਪਦੇਸ ਮਨੈ ਮਹਿ ਲੇਹੁ। ਜਾ ਕਉ ਰਾਮ ਨਾਮ ਲਿਵ ਲਾਗੀ, ਕਹੋ ਨਾਨਕ ਸੋ ਧੰਨ ਵਡ ਭਾਗੀ। ਗਉੜੀ ਗੁਆਰੇਰੀ ਮਹੱਲਾ ਪੰਜਵਾ। ਸੁਣੇ ਹਰਿ ਕਥਾ ਉਤਾਰੀ ਮੈਲ, ਮਹਾ ਪੁਨੀਤ ਭਏ ਸੁਖ ਸੈਲ। ਵੱਡੇ ਭਾਗੇ ਪਾਇਆ ਸਾਧ ਸੰਗ, ਪਾਰ ਬ੍ਰਹਮ ਸਿਓ ਲਾਗੋ ਰੰਗ। ਹਰਿ ਹਰਿ ਨਾਮ ਜਪਤ ਜਨ ਤਾਰਿਓ, ਅਗਨ ਸਾਗਰ ਗੁਰ ਪਾਰ ਉਤਾਰਿਓ।
ਰਹਾਉ। ਕਰ kirtan ਮਨ ਸੀਤਲ ਭਏ, ਜਨਮ ਜਨਮ ਕੇ ਕਿਲਵਿਖ ਗਏ। ਸਰਬ ਨਿਧਾਨ ਪੇਖੇ ਮਨ ਮਾਹੇ, ਅਬ ਢੂਢਨ ਕਾਹੇ ਕਉ ਜਾਹੇ। ਪ੍ਰਭ ਆਪਣੇ ਜਬ ਭਏ ਦਇਆਲ, ਪੂਰਨ ਹੋਈ ਸੇਵਕ ਘਾਲ। ਬੰਧਨ ਕਾਟੇ ਕੀਏ ਆਪਣੇ ਦਾਸ, ਸਿਮਰੇ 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 ਗੁਣ ਤਾਸ। ਏਕੋ ਮਨ ਏਕੋ ਸਭ ਠਾਏ, ਪੂਰਨ ਪੂਰੇ ਰਹਿਓ ਸਭ ਜਾਏ। ਗੁਰ ਪੂਰੈ ਸਭੁ ਭਰਮ ਚੁਕਾਇਆ, ਹਰਿ ਸਿਮਰਤ ਨਾਨਕ ਸੁਖ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।